ਹੈਲੋ ਗਾਇਸ, ਕੀ ਹਾਲ ਚਾਲ? ਉਮੀਦ ਕਰਦਾ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਕਾਫੀ ਦਿਨਾਂ ਬਾਅਦ ਵਲੋਗ ਪਾਉਣ ਲੱਗਿਆ। ਉਹ ਆ ਗਈ ਜੋਤੀ ਰਾਮ, ਜੋਤੀ ਦੇਖਦੀ ਪਈ ਹੈ। ਉਹ ਆਈ ਸੀ ਯਾਰ।
ਕੌਣ?
ਉਹ ਕਮਲੀ ਜਿਹੀ।
ਕੀ ਕਹਿੰਦੀ?
ਕਹਿੰਦੀ ਕਿ ਇੱਥੋਂ ਆਂਦੀ ਹੈ, ਇੱਥੋਂ ਦੇਖ ਕੇ ਐਂ ਮੁੜ ਜਾਂਦੀ ਹੈ, ਇੱਥੋਂ ਆਂਦੀ, ਇੱਥੋਂ ਦੇਖ ਕੇ। ਮੈਂ ਦੋ ਤਿੰਨ ਵਾਰ ਹੋ ਗਿਆ ਇਹ। ਇੱਥੋਂ ਆਂਦੀ, ਮਤਲਬ ਕਿ ਤੈਨੂੰ ਦੇਖਦੀ ਹੈ, ਇੱਧਰ ਦੇਖਦੀ ਹੈ ਕਿੱਧਰ ਬੈਠੇ ਆ, ਫਿਰ ਮੁੜ ਜਾਂਦੀ ਹੈ। ਇੱਕ ਵਾਰ ਹੋਇਆ, ਦੋ ਵਾਰ ਆਇਆ ਤੇ ਹੁਣ ਮੈਂ ਇੱਥੇ ਫੇਰ ਖੜ੍ਹੀ ਸੀ, ਇੱਥੇ ਖੜ੍ਹ ਕੇ ਆਉਣ ਲੱਗੀ ਸੀ ਇੱਧਰ ਨੂੰ। ਫੇਰ ਮੈਂ ਹੁਣ ਇੱਥੋਂ ਦਬ ਕੇ ਮੈਂ ਕਿਹਾ ਫੇਰ ਤੂੰ ਆ ਗਈ। ਮੈਂ ਕਿਹਾ ਤੇਰੇ ਘਰ ਵਾਲੇ ਨੂੰ ਵੀ ਕਿਹਾ ਮੈਂ, ਫੇਰ ਉਹ ਹਟਦੀ ਨਹੀਂ ਹੈਗੀ, ਫੇਰ ਆਈ ਜਾਂਦੀ, ਆਈ ਜਾਂਦੀ ਹੈ। ਇਹ ਚੰਗਾ ਥੋੜ੍ਹੀ ਲੱਗਦਾ ਬਾਰ ਬਾਰ। ਆ ਕੱਦੂ ਰਾਮ ਇਹ ਸੋ ਕੇ ਉੱਠਿਆ ਜੀ, ਆਇਆ ਜੀ ਨਿੱਕੂ ਜਿਹਾ। ਕੀ ਦੇਖ ਰਹੇ? ਇਹ ਬਿਗ ਬੌਸ 13 ਦੇਖਣ ਲੱਗੀ ਹੋਈ ਹੈ। ਬਿਗ ਬੌਸ 13 ਹੁਣ ਦਾ ਸੀਜ਼ਨ ਪਤਾ ਨਹੀਂ ਕਿੱਥੇ ਦਾ ਕਿੱਥੇ ਗਿਆ, ਕਿੱਥੇ ਨਹੀਂ। ਤੈਨੂੰ ਬਿਗ ਬੌਸ 13 ਕੀ ਵਧੀਆ ਲੱਗਦਾ? ਅੱਛਾ, ਤੂੰ ਹੁਣ ਬਿਗ ਬੌਸ 13 ਕਿਉਂ ਦੇਖ ਰਹੀ ਹੈ?
अच्छा लगता है।
ਕੀ ਚੀਜ਼ ਅੱਛੀ ਲੱਗ ਰਹੀ ਹੈ ਉਹਦੇ ਵਿੱਚ?
सब कुछ अच्छा लगता है।
ਬਿਗ ਬੌਸ 13 ਹੁਣ ਅੱਜ ਦੇ ਟਾਈਮ ਦੇ ਵਿੱਚ ਕੌਣ ਦੇਖ ਰਿਹਾ ਆ? ਜੋਤੀ ਦੇਖੋ, ਤੁਸੀਂ ਕਿੰਨੇ ਦਿਨਾਂ ਬਾਅਦ ਦੇਖ ਰਹੇ ਹੋ। ਹਾਂ ਕੱਦੂ ਰਾਮ। ਤੇ ਡੈਡੀ ਹਜੇ ਆਏ ਨਹੀਂ ਹੈਗੇ, ਡੈਡੀ ਹਜੇ ਲੇਟ ਆਣਗੇ। ਕਿਵੇਂ ਦੇਖ ਰਹੀ ਹੈ, ਗੁੱਸੇ ਨਾਲ ਦੇਖ ਰਹੀ ਹੈ। ਇਹ ਤਾਂ ਸਾਰੀ ਦਿਹਾੜੀ ਫੋਨ ਹੀ ਚਲਾਉਂਦੀ ਰਹੂਗੀ। ਮੈਂ ਤੇ ਇਹ ਨਹੀਂ ਹੋਗਾ ਔਰ ਹੈੱਡਫੋਨ ਲੱਗੇ ਨੇ, ਪਤਾ ਨਹੀਂ ਦਿਖ ਰਿਹਾ ਕਿ ਨਹੀਂ ਦਿਖ ਰਹੇ, ਤੇ ਫੋਨ ਲੱਗਿਆ ਬਸ, ਇਹਨੂੰ ਬਸ ਬਿਗ ਬੌਸ ਦੇਖੀ ਜਾਊਗੀ, ਬਿਗ ਬੌਸ ਦੇਖੀ ਜਾਊਗੀ। ਇੰਨਾ ਬਿਗ ਬੌਸ ਤਾਂ ਮੈਂ ਵੀ ਨਹੀਂ ਦੇਖਦਾ, ਜਿਹੜਾ ਨਵਾਂ ਸੀਜ਼ਨ ਆਇਆ ਬੇਕਾਰ ਆ ਬਿਲਕੁਲ, ਸਹੀ ਗੱਲ ਲਓ। ਅੱਜ ਕੀ ਬਣਾਏਂਗੀ?
ਅਰਬੀ।
ਹੈਂ?
ਅਰਬੀ।
ਅੱਜ ਗਾਇਸ ਬਣਾਊਗੀ ਅਰਬੀ। ਸ਼ੁਕਰ ਆ ਕਿਤੇ ਪਰਮਾਤਮਾ ਦਾ, ਕਿਤੇ ਅਰਬੀ ਦੇਖਣ ਨੂੰ ਮਿਲੀ ਆ, ਨਹੀਂ ਤੇ ਦਾਲ, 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 ਦਾਲ। ਮੈਂ ਤਾਂ ਦਾਲ ਖਾ ਖਾ ਕੇ ਅੱਕ ਜਾਂਦਾ ਬਿਲਕੁਲ। ਯਾਰ, ਇੱਕ ਕੱਪ ਚਾय ਬਣਾ ਦੇ।
रुक के बनाएंगे।
ਹੈਂ?
रुक के बनाऊंगी।
ਰੁਕ ਕੇ ਨਹੀਂ, ਤੂੰ ਹੁਣੀ ਬਣਾ ਦੇ। ਕਟਿੰਗ ਵੀ ਕਰਾਉਣ ਵਾਲੀ ਹੋ ਗਈ ਯਾਰ। ਦੇਖ ਕਟਿੰਗ, ਬਾਲ ਦੇਖ ਕਿੱਡੇ ਕਿੱਡੇ ਹੋ ਗਏ ਨੇ, ਹੈਨਾ? ਕਟਿੰਗ ਕਰਾਊਂਗਾ, ਸੰਡੇ ਤੱਕ ਕਰਾ ਦੇਣੀ ਹੈ, ਕਟਿੰਗ ਕਰਾਊਂਗਾ ਸੰਡੇ ਤੱਕ। ਬਾਲ ਕਾਫੀ ਵੱਡੇ ਹੋ ਗਏ ਨੇ। ਹੋਇਆ ਇਹ ਤਾਂ ਇਹ ਬਾਲ ਇੱਦਾਂ ਦੇ ਤਾਂ ਲੱਗਦੇ ਕਿਉਂਕਿ ਹੈਲਮਟ ਲੈ ਲੈ ਕੇ ਫਿਰ ਪਰੇਸ਼ਾਨ ਬੰਦਾ, ਹੈਲਮਟ ਲਿਆ ਹੁੰਦਾ ਵਾ ਸਿਰ ਤੇ, ਤੇ ਹੁਣ ਸਵੇਰੇ ਸਵੇਰੇ ਫਿਰ ਜਾਓ ਤੇ ਫਿਰ ਦਿੱਕਤ ਜਿਹੀ ਆ ਜਾਂਦੀ ਆ। ਇੱਕ ਵੱਡੇ ਬਾਲ ਨੇ, ਫਿਰ ਧੁੱਪੇ ਗਰਮੀ ਵੀ ਲੱਗਦੀ ਕਈ ਵਾਰੀ, ਕਿਉਂਕਿ ਹੈਲਮਟ ਤੇ ਵੀ ਵੈਸੇ ਹੀ ਪਸੀਨਾ ਆਉਂਦਾ ਵਾ। ਗਾਇਜ਼, ਨਹਾ ਧੋ ਕੇ ਹਟ ਗਿਆ, ਨਹਾ ਧੋ ਕੇ ਵਿਹਲਾ ਹੋ ਗਿਆ। ਸ਼ਾਮ ਦਾ ਟਾਈਮ ਆ ਤੇ ਹੁਣ ਡੈਡੀ ਲੱਗੇ ਹੋਏ ਨੇ ਨਹਾਉਣ। ਉਹ ਤੁਹਾਨੂੰ ਪਿੱਛੇ ਦਿਖ ਜਾਣਗੇ, ਉਹ ਦੇਖੋ, ਡੈਡੀ ਨਹਾਉਣ ਲੱਗੇ ਹੋਏ ਨੇ। ਤੇ ਜੋਤੀ ਆਈ ਪਤਾ ਨਹੀਂ ਕਿੱਥੇ ਹੈ। ਜੋਤੀ ਮੈਨੂੰ ਲੱਗਦਾ ਬਾਹਰ ਨੂੰ ਗਈ ਆ। ਅੱਜ ਉਹਨੇ ਪਤਾ ਕੀ ਬਣਾਇਆ ਸਪੈਸ਼ਲ? ਵਧੀਆ ਬਣਾਈ। ਦੇਖੋ ਗਾਇਜ਼, ਅੱਜ ਉਹਨੇ ਬਣਾਈ ਆ ਅਰਬੀ ਤੇ ਪਤਾ ਨਹੀਂ ਕੋਈ ਨਵੇਂ ਤਰੀਕੇ ਨਾਲ ਬਣਾਈ ਆ। ਕੋਈ ਸਰਚ ਸੁਰਚ ਕਰਦੇ ਰਹਿੰਦੇ ਯੂਟਿਊਬ ਦੇ ਉੱਪਰ, ਪਤਾ ਨਹੀਂ ਕਿਵੇਂ ਕਿਵੇਂ ਦੱਸਦੇ ਉਹ, ਤੇ ਅੱਜ ਇਹਨੇ ਅਰਬੀ ਉੱਦਾਂ ਬਣਾਈ ਆ। ਆਹ ਢੱਕਤੀ ਆਪਾਂ।
ਤੇ ਆਈ ਹੈ ਤੇ ਕਹੂਗੀ ਕਿ ਹਾਂ, ਮੇਰੀ ਅਰਬੀ ਛੇੜੀ, ਮੇਰੀ ਇਹ ਦੇਖੀ। ਮੈਨੂੰ ਕਹਿੰਦੀ ਸੀ ਦੇਖਣਾ ਨਹੀਂ, ਦਿਖਾਣੀ ਨਹੀਂ ਗੀ ਮੈਂ, ਤੇ ਸਿੱਧੀ ਸਿਰਫ ਖਵਾਣੀ ਆ, ਸਿਰਫ ਖਾਵਾਂਗੇ ਤੇ ਫੇਰ ਹੀ ਪਤਾ ਲੱਗੂ ਕਿ ਦਿਖਾਣੀ ਨਹੀਂ ਹੈਗੀ। ਹੁਣ ਉਹ ਬਾਹਰ ਗਈ ਹੈ, ਮੈਂ ਚੋਰੀ ਛੁਪੇ ਮੈਂ ਹੁਣ ਅਰਬੀ ਦੇਖ ਲਈ ਕਿ ਆ ਗਈ, ਆ ਗਈ। ਕਿੱਥੇ ਗਿਆ ਸੀਗਾ ਤੂੰ?
ਬਾਥਰੂਮ।
ਹੈਂ?
ਬਾਥਰੂਮ।
ਕਿੱਥੇ ਬਾਥਰੂਮ ਗਿਆ ਸੀਗਾ?
ਬਾਥਰੂਮ। अब बाथरूम।
ਉਧਰ ਦੇਖ, ਮੈਂ ਤੇ ਕਿਹਾ ਤੂੰ ਉੱਥੇ ਆ।
अच्छा।
ਮੈਂ ਤੇਰੀ ਅਰਬੀ ਦੇਖ ਲਈ ਆ।
कैसी है? अच्छी बनी?
ਅੱਛਾ, ਮੈਨੂੰ ਇਹ ਦੱਸ, ਇਹ ਐਕਸਪੈਰੀਮੈਂਟ ਕਿੱਥੋਂ ਕੀਤਾ?
यूट्यूब से देख।
ਕਿਹਾ ਸੀ ਨਾ ਤੁਹਾਨੂੰ, ਤੁਹਾਨੂੰ ਕੀ ਕਿਹਾ ਸੀ ਮੈਂ ਕਿ YouTube ਤੋਂ ਦੇਖ ਕੇ ਹੀ ਉਹਨੇ ਬਣਾਈ ਹੋਣੀ ਹੈ, ਕਿਉਂਕਿ ਇਹ ਇੱਦਾਂ ਦੀ ਅਰਬੀ ਬਣਾਉਂਦੀ ਨਹੀਂ ਹੈਗੀ। ਇਹ ਸਭ ਕੁਝ YouTube ਦੇ ਉੱਪਰ ਪਤਾ ਨਹੀਂ ਇਹ ਕੀ ਕੀ ਦੇਖਦੀ ਰਹਿੰਦੀ। ਮੈਂ ਤਾਂ ਪਰੇਸ਼ਾਨ ਹੋ ਗਿਆ। ਵੰਨ ਸਵੰਨੀਆਂ ਸਬਜ਼ੀਆਂ ਬਣਾਊਗੀ, ਕਦੀ ਤਾਂ ਭਿੰਡੀ ਨੂੰ ਹੋਰ ਤਰ੍ਹਾਂ ਬਣਾ ਦਊਗੀ, ਕਦੀ ਬੈਂਗਣਾਂ ਨੂੰ ਹੋਰ ਤਰ੍ਹਾਂ ਬਣਾ ਦਊਗੀ, ਜਿੱਦਾਂ ਸੀ ਕਦੀ ਖਾਇਆ ਹੀ ਨਹੀਂ ਹੁੰਦਾ। ਉਹ YouTube ਦੇ ਉੱਪਰ ਪਤਾ ਨਹੀਂ ਇਹੋ ਜਿਹੇ ਉਹ ਨੇ, ਜਿਹੇ ਜਿਹੇ ਉਹ ਤੈਨੂੰ ਦੱਸੀ ਹੈ ਤਾਂ ਉਹੋ ਜਿਹੇ ਤੂੰ ਚੀਜ਼ਾਂ ਬਣਾਈ ਜਾਂਦੀ ਹੈ।
क्यों, अच्छी नहीं बनी? हाँ।
ਅਤੇ ਤੂੰ ਖਾਵਾਂਗੇ ਤਾਂ ਫੇਰ ਪਤਾ ਲੱਗੂਗਾ ਨਾ ਕਿ ਅੱਛੀ ਬਣੀ ਆ ਕਿ ਨਹੀਂ ਬਣੀ ਆ।
देखने में देख लो कैसी लग रही।
ਦੇਖਣ ਜਦੋਂ ਮੈਂ ਦੇਖੀ ਆ, ਹਾਂ ਦੇਖ ਲਈ ਆ, ਮੈਂ ਦੇਖਣ 'ਚ ਲੱਗ ਰਹੀ ਆ ਕਿ ਆਲੂਆਂ ਵਰਗੀ ਆ।
आलू वाली।
ਓਏ ਗੱਲ ਸੁਣ, ਹੁਣ ਜਾ ਕੇ ਨਾ ਸਭ ਕੁਝ ਕਰ ਕੁਰ ਕੇ ਆਪਣਾ, ਕਿਉਂਕਿ ਹੁਣ ਡੈਡੀ ਨੇ ਆ ਕੇ ਬਾਹਰ ਬਹਿ ਜਾਣਾ ਮੰਜੇ ਤੇ, ਔਰ ਆਪਨੇ ਕੀ ਕਰਨਾ ਹੈ?
बर्तन धो रही हूँ।
ਬਰਤਨ ਧੋਣੇ ਤੇ ਇੱਕ ਆਹ ਦੇਖਿਓ ਜੀ, ਆਹ ਬਾਲੀਆ ਦੇਖਿਓ, ਆਹ ਦੇਖ ਰਹੇ ਹੋ? ਦੇਖਾ, ਰੁਕੋ ਰੁਕੋ। ਉਰੇ ਖੜਾ, ਉਰੇ ਖੜਾ, ਆ ਦੇਖੋ, ਆਹ ਬਾਲੀ ਦੇਖੋ, ਆਹ ਬਾਲੀ ਦੀ ਇਹ ਬਾਰ-ਬਾਰ ਖੁੱਲ ਜਾਂਦੀ ਹੈ ਤੇ ਇਹਨੂੰ ਬਾਰ-ਬਾਰ ਬੰਦ ਕਰਦੀ ਹੈ। ਬਰਤਨ ਨਹੀਂ ਧੋਣੇ, ਇੱਕ ਕੰਮ ਹੋਰ ਸੀਗਾ ਕਰਨਾ।
मुझे नहीं पता।
ਡੈਡੀ ਹੁਣ ਬਾਹਰ ਆ ਗਏ ਨੇ ਤੇ ਕੀ ਕਰਨਾ ਵਾ ਆਪਾਂ ਅੰਦਰ?
जो जलानी हो तुम नहीं जला सकते।
ਜੋਤ ਦੇ ਡਾਊਨ ਦੇਖੋ ਕਿਵੇਂ ਭੱਜ ਗਈ ਹੈ ਕਿ ਹਾਂ ਜੋਤ ਜਲਾਣੀ ਪੈਣੀ ਹੈ। ਹੁਣ ਜਾ ਜਲਾਏਂਗੀ?
पहले बर्तन तो धो लूं।
ਹਾਂ, ਬਰਤਨ ਬੁਰਤਨ ਧੋ ਲਾ। ਤੇ ਗਾਇਜ਼, ਤੇ ਬਾਕੀ ਤੁਸੀਂ ਦੱਸਿਓ। ਤੇ ਬਾਈ ਜੀ, ਨੇਪਾਲ ਦੇ ਵਿੱਚ ਤਾਂ ਬਹੁਤ ਜ਼ਿਆਦਾ ਬੁਰਾ ਹਾਲ ਹੈ। ਨੇਪਾਲ ਦੀ ਮੈਂ ਕੁਝ ਰੀਲਾਂ ਸਾਹਮਣੇ ਆ ਰਹੀਆਂ ਨੇ, ਬਹੁਤ ਜ਼ਿਆਦਾ ਬੁਰਾ ਹਾਲ ਹੈ, ਲੋਕਾਂ ਨੇ ਤੇ ਲੁੱਟ ਮਚਾਈ ਪਈ ਹੈ ਉੱਥੇ। ਤੇ ਦੂਜਾ ਇਹ ਕਿ ਇੱਕ ਉਹਨਾਂ ਦਾ ਜਿਹੜਾ ਵੀ ਉਹ ਕੀ ਆ ਸੰਸਦ ਸੁੰਸਦ, ਪਤਾ ਨਹੀਂ ਕਿੱਥੇ ਕਿੱਥੇ ਉਹਨਾਂ ਨੇ ਕੀ ਕੀ ਕਰਤਾ, ਕੀ ਕੀ ਨਹੀਂ ਕੀਤਾ।
प्राइम।
ਤੇ ਇੱਕ ਮਾਰਕੀਟਾਂ ਵਿੱਚ ਲੁੱਟ ਤਾਂ ਭਾਈ ਐ ਹੋ ਰਹੀ ਹੈ, ਕੜਾਹੀਆਂ ਕੁੱਕਰ ਸਭ ਚੱਕ ਰਹੇ ਨੇ ਬਾਈ ਜੀ, ਕੋਈ ਕਿਸੇ ਨੂੰ ਨਹੀਂ ਪੁੱਛ ਰਿਹਾ ਹੈਗਾ। ਪੁਲਿਸ ਵਾਲੇ ਨੂੰ ਵਰਦੀਆਂ ਵੁਰਦੀਆਂ ਖੋਲ੍ਹ ਕੇ ਉਹਨਾਂ ਨੂੰ ਰੋਡ ਦੇ ਉੱਪਰ ਲਾਈਨ ਵਾਈਜ਼ ਐਂ ਹੱਥ ਖੜ੍ਹੇ ਕਰਕੇ ਚਲਾਉਂਦੇ ਪਏ ਨੇ। ਹੁਣ ਗੱਲ ਇਹ ਹੈ ਕਿ ਪੁਲਿਸ ਵਾਲੇ ਕਿੰਨੇ ਕੁ ਹੋਣਗੇ? 100 ਹੋਣਗੇ, 200 ਹੋਣਗੇ, 500 ਹੋਣਗੇ, ਪਬਲਿਕ ਕਿੰਨੀ ਹੈ?
ਹੁਣ ਗੱਲ ਵੀ ਸਹੀ ਹੈ। ਹੁਣ ਬਾਕੀ ਮੈਨੂੰ ਮੇਨ ਗੱਲ ਇਹ ਚੀਜ਼ ਪਤਾ ਨਹੀਂ ਹੈਗੀ ਕਿ ਨੇਪਾਲ ਦੇ ਵਿੱਚ ਅਕਸਰ ਕੀ ਹੋਇਆ, ਕਿ ਕਾਹਦੇ ਵਾਸਤੇ ਇੰਨਾ ਕੁਛ ਇਹ ਚੀਜ਼ ਹੋ ਰਹੀਆਂ ਨੇ, ਕਿਉਂਕਿ ਇਹ ਚੀਜ਼ ਮੈਨੂੰ ਹਜੇ ਪ੍ਰੋਪਰ ਪਤਾ ਨਹੀਂ। ਬਸ ਇੰਨਾ ਕੁ ਸੁਣਨ 'ਚ ਆਇਆ ਕਿ ਉੱਥੇ ਦੇ ਲੋਕਾਂ ਦੀ ਐਪ ਊਪਸ ਸਾਰੀ ਬੰਦ ਕਰਤੀਆਂ ਸੀਗੀਆਂ ਤੇ ਉਸ ਤੋਂ ਬਾਅਦ ਇਹ ਨੇਪਾਲ ਦੇ ਵਿੱਚ ਇਹ ਕੰਮ ਹੋਇਆ। ਹੁਣ ਬਾਕੀ ਕੁਝ ਲੋਕ ਕਹਿ ਰਹੇ ਕਿ ਜਿਹੜੇ ਉਹ ਆਪਣੇ ਪ੍ਰਧਾਨ ਮੰਤਰੀ ਹੈ ਜਾਂ ਹੋਰ ਚੀਫ ਮਿਨਿਸਟਰ ਜੋ ਵੀ ਨੇ, ਉਹ ਬਾਹਰ ਆਪਣਾ ਬਸੇਰਾ ਕਰੀ ਜਾਂਦੇ ਸੀ, ਇੰਨੀ ਮਹਿੰਗੀ ਮਹਿੰਗੀ ਚੀਜ਼ਾਂ ਪਾਉਂਦੇ ਸੀ, ਲੋਕਾਂ ਨੂੰ ਟੈਕਸ ਲਾਉਂਦੇ ਸੀਗੇ, ਪਰ ਆਮ ਜਨਤਾ ਨੂੰ ਕੁਛ ਨਹੀਂ ਮਿਲਦਾ, ਆਪਣੇ ਬੱਚਿਆਂ ਨੂੰ ਸੈਟਲ ਕਰੀ ਜਾਂਦੇ ਬਾਹਰ। ਹੁਣ ਬਾਕੀ ਮੈਨੂੰ ਪ੍ਰੋਪਰ ਨਹੀਂ ਪਤਾ ਕਿ ਕੀ ਗੱਲਬਾਤ ਹੈ, ਕੀ ਨਹੀਂ ਆ। ਤੈਨੂੰ ਪਤਾ ਨੇਪਾਲ ਦੇ ਵਿੱਚ ਕੀ ਹੋਇਆ ਹੈ?
ना।
अच्छा, कुमकुम भाग्य में क्या हुआ? बिग बॉस में क्या हुआ?
बिग बॉस में लड़ाई हो गई उन दोनों की।
हाँ। ਕਿਹਦੀ ਕਿਹਦੀ?
दो लड़कियों की।
और?
कुनिका और उसकी।
हैं?
कुनिका और एक लड़की नहीं जो अपने आप को बोलती है मैं बहुत अमीर हूँ, मैं बहुत अमीर हूँ, उसकी।
ਤਾਨੀਆ।
तानिया मित्तल की।
ਅੱਛਾ, ਉਹਦੀ ਲੜਾਈ ਹੋ ਗਈ ਹੈ। ਚਲੋ ਜੀ, ਇਹ ਤਾਂ ਥੋੜਾ ਬਹੁਤ ਬਿਗ ਬੌਸ ਦੇਖਦੀ ਹੈ ਲੱਗਦਾ ਹੈ। ਹਾਂਜੀ ਗਾਇਸ, ਸ਼ਾਮ ਦਾ ਟਾਈਮ ਹੋ ਗਿਆ, ਸ਼ਾਮ ਦੇ ਵੱਜ ਗਏ ਆ 7:30 ਤੇ ਸਾਡਾ ਕੱਦੂ ਰੋਟੀਆਂ ਰੂਟੀਆਂ ਬਣਾ ਰਿਹਾ। ਰੋਟੀ ਰੂਟੀ ਬਣਾ ਕੇ ਤੇ ਖਾਵਾਂਗੇ, ਕਿਉਂਕਿ ਅੱਜ ਦੁਪਹਿਰੇ ਵੀ ਰੋਟੀ ਖਾਧੀ ਨਹੀਂ ਸੀਗੀ ਤੇ ਇਸ ਕਰਕੇ ਇਹਨੂੰ ਕਿਹਾ ਕਿ ਭਾਈ ਆਪਣਾ ਜਲਦੀ ਰੋਟੀ ਲਾ ਲਾ, ਜਲਦੀ ਰੋਟੀ ਲਾ ਕੇ ਫਿਰ ਖਾਵਾਂਗੇ। ਬਾਕੀ ਪਾਪਾ ਆ ਗਏ ਨੇ, ਤੁਹਾਨੂੰ ਮੈਂ ਪਾਪਾ ਦਿਖਾ ਦਿੰਦਾ। ਤੇ ਬੈਠ ਕੇ ਟੀਵੀ ਦੇਖ ਰਹੇ ਸੀਗੇ, ਮੈਂ ਤਾਂ ਨਹੀਂ ਬੋਲੇ, ਨਹੀਂ ਤੇ ਜੇ ਮੈਂ ਵੀਡੀਓ ਬਣਾਉਣਾ ਫਿਰ ਉਹ ਗੁੱਸਾ ਕਰਦੇ ਕਿ ਕਿਉਂ ਮੇਰੀ ਵੀਡੀਓ ਬਣਾਉਣਾ ਕਿ ਨਹੀਂ। ਤੇ ਇਹ ਸਾਡੀ ਕੱਦੂ ਰਾਮ, ਇਹ ਰੋਟੀ ਬਣਾਉਂਦੀ ਬਣਾਉਂਦੀ ਪਤਾ ਕੀ ਕਰ ਰਹੀ, ਤੁਹਾਨੂੰ ਦੱਸਦਾ। ਆਹ ਰੋਟੀ ਬਣਾ ਰਹੀ ਹੈ। ਇਹ ਰੋਟੀ ਵੀ ਤਾਂ ਬਣਾਊਗੀ ਕਿ ਆਹ ਚੱਲੂਗਾ। ਹੁਣ ਇਹ ਕੀ ਹੈ? ਇਹ ਕੀ ਹੈ? ਐਡ ਆ ਰਹੀ ਹੈ, ਐਡ ਆ ਰਹੀ ਹੈ ਹਜੇ ਤੇ ਦੇਖ ਰਹੀ ਹੈ ਇੱਥੇ ਬਿਗ ਬੌਸ। ਇਹ ਬਿਗ ਬੌਸ ਬਣਾਉਂਦੀ ਬਣਾਉਂਦੀ ਸਾਡੀ ਬਿਗ ਬੌਸ ਇਹ ਰੋਟੀ ਤਾਂ ਹੀ ਬਣਾਉਂਦੀ ਹੈ। ਦੇਖੋ ਨਜ਼ਰ ਦੇਖੋ ਇਹਦੀ, ਪੂਰੀ ਫੋਨ ਦੇ ਉੱਪਰ ਹੀ ਰਹਿੰਦੀ ਆ, ਇੱਕ ਨਜ਼ਰ ਉੱਥੇ ਤੇ ਇੱਕ ਨਜ਼ਰ ਰੋਟੀ ਤੇ। ਹਾਂ ਵੀ ਅੱਗੇ ਕੀ ਹੋਇਆ? ਆਹ ਚੱਲ ਰਿਹਾ ਬਿਗ ਬੌਸ ਦੇਖੋ। ਤੇ ਬਿਗ ਬੌਸ ਕਿਹੜਾ ਦੇਖ ਰਹੀ ਹੈ? ਬਿਗ ਬੌਸ 13 ਦੇਖ ਰਹੀ ਹੈ। ਪਤਾ ਨਹੀਂ ਉਹਦੇ ਵਿੱਚ ਹੁਣ ਇਹਨੂੰ ਕੀ ਲੱਭ ਰਿਹਾ। ਸੀਜ਼ਨ 19 ਚੱਲ ਰਿਹਾ ਤੇ 13 ਦੇਖ ਰਹੀ ਆ। ਇਹਦੀ ਅੱਖ ਦੇਖੋ ਤੁਸੀਂ, ਨਜ਼ਰ ਦੇਖ ਰਹੇ ਹੋ? ਇੱਕ ਅੱਖ ਉੱਥੇ ਤੇ ਇੱਕ ਅੱਖ ਉੱਥੇ। ਪਰ ਬਾਈ ਜੀ ਇੱਕ ਗੱਲ ਤਾਂ ਹੈਗਾ ਕਿ ਬਈ ਸੀਜ਼ਨ ਉਹ ਵਧੀਆ ਸੀਗਾ, ਉਹ ਸਭ ਨੇ ਮਤਲਬ ਕਿ ਪਸੰਦ ਕੀਤਾ ਸੀ ਤੇ ਸਭ ਤੋਂ ਲੰਬਾ ਹੀ ਚੱਲਿਆ ਸੀ ਉਹ।
ਹਾਂ।
ਸੀਜ਼ਨ ਸਭ ਤੋਂ ਲੰਬਾ ਚੱਲਿਆ ਸੀ ਉਹ। ਹਾਂ, ਤੇ ਸੀਜ਼ਨ ਕਹਿੰਦੇ ਸਭ ਤੋਂ ਲੰਬਾ ਚੱਲਿਆ ਸੀ ਉਹ। ਤੇ ਬਾਕੀ ਬਸ ਹੁਣ ਰੋਟੀ ਰੂਟੀ ਖਾ ਲਈਏ, ਭੁੱਖ ਲੱਗੀ ਹੋਈ ਹੈ ਬਹੁਤ ਜ਼ਿਆਦਾ। ਇਹਨੇ ਵੀ ਦੁਪਹਿਰੇ ਖਾਧੀ ਨਹੀਂ ਸੀਗੀ, ਕਿਉਂਕਿ ਹੁਣ ਇਹ ਹੈ ਕਿ ਹੁਣ ਮੈਂ ਸਵੇਰੇ ਰੋਟੀ ਖਾਂਦਾ ਨਹੀਂ ਹੈਗਾ, ਮੈਂ ਸਵੇਰੇ ਆ ਕੇ ਰੋਟੀ ਖਾਂਦਾ ਤੇ ਫਿਰ ਇਹ ਹੈ ਕਿ ਇਹ ਵੀ ਸਵੇਰੇ ਖਾਂਦੀ ਨਹੀਂ ਗੀ। ਇਹਨੂੰ ਐ ਕਿ ਜੇ ਮੈਂ ਆਊਂਗਾ ਫਿਰ ਮੈਂ ਰੋਟੀ ਖਾਊਂਗੀ। ਤੇ ਇਸ ਕਰਕੇ ਅੱਜ ਇੱਕ ਹੀ ਵਾਰ ਰੋਟੀ ਖਾਈ ਹੈ, ਮਤਲਬ ਕਿ ਅਸੀਂ 10:30, 11 ਵਜੇ ਖਾਈ ਹੈ।
ਹੈ ਨਾ ਰੋਟੀ। ਤੇ 11 ਕੁ ਵਜੇ ਰੋਟੀ ਖਾਈ ਸੀ ਤੇ ਉਸ ਤੋਂ ਬਾਅਦ ਹਜੇ ਹੁਣ ਖਾਣੀ ਆ, ਕਿਉਂਕਿ ਦੁਪਹਿਰੇ ਦੁਪਹਿਰੇ ਰੋਟੀ ਖਾਈ ਨਹੀਂ। 11 ਵਜੇ ਤੇ ਰੋਟੀ ਖਾਈ, ਦੁਪਹਿਰੇ ਕੀ ਖਾਈਏ? ਤੇ ਇਸ ਕਰਕੇ ਹੁਣ ਚਲੋ ਰੋਟੀ ਪਾਣੀ ਖਾ ਲਈਏ। ਤੇ ਬਾਕੀ ਅੱਜ ਦਾ ਵਲੋਗ ਕਿਹੋ ਜਿਹਾ ਲੱਗੇ ਉਹ ਵੀ ਦੱਸ ਦਿਓ, ਕਿਉਂਕਿ ਕਾਫੀ ਟਾਈਮ ਬਾਅਦ ਵਲੋਗ ਬਣਾਇਆ। ਤੇ ਦੂਸਰੀ ਗੱਲ ਇਹ ਕਿ ਵਿੱਚ ਡਿਲੇ ਹੋ ਗਿਆ ਸੀਗਾ ਤੇ ਹੁਣ ਡਿਲੇ ਨਹੀਂ ਹੋਊਗਾ, ਕਿਉਂਕਿ ਕੁਝ ਕੰਮ ਸੀਗੇ, ਕੁਝ ਮਤਲਬ ਕਿ ਇਸ ਤਰ੍ਹਾਂ ਦੀ ਸਿਚੁਏਸ਼ਨ ਸੀ ਕਿ ਵਲੋਗ ਨਹੀਂ ਬਣ ਪਾ ਰਹੇ ਸੀਗੇ। ਬਟ ਇਹ ਹੈ ਕਿ ਹੁਣ ਤੋਂ ਵਲੋਗ ਰੈਗੂਲਰ ਆਉਣਗੇ, ਸਭ ਕੁਝ ਆਉਣਗੇ। ਤੇ ਬਾਕੀ ਸਪੋਰਟ ਜ਼ਰੂਰ ਕਰਿਓ, ਪਿਆਰ ਜ਼ਰੂਰ ਕਰਿਓ, ਜਿਵੇਂ ਪਹਿਲਾਂ ਕਰਦੇ ਸੀ ਉੱਦਾਂ ਹੀ ਪਿਆਰ ਕਰਿਓ। ਠੀਕ ਹੈ, ਟੇਕ ਕੇਅਰ, ਬਾਏ ਬਾਏ।